ਹਾਂਜੀ ਦੋਸਤੋ, ਕਈ ਦਿਨਾਂ ਬਾਅਦ ਅੱਜ ਫੇਰ ਆਪਾਂ abohar kinnow ਮੰਡੀ ਦੇ ਭਾਅ ਦੀ ਜਾਣਕਾਰੀ ਲੈ ਕੇ ਲਾਈਵ ਹੋਏ ਆ। ਤੁਹਾਨੂੰ ਜਾਣਕਾਰੀ ਦੇਵਾਂਗੇ ਦਸ ਦਸੰਬਰ ਨੂੰ ਅਬੋਹਰ ਮੰਡੀ ਦੇ ਵਿੱਚ ਕਿੰਨੂ ਦਾ, ਮਾਲਟੇ ਦਾ ਭਾਅ ਕੀ ਰਿਹਾ, ਹਰਾ ਕੀ ਭਾਅ ਵਿਕਿਆ ਤੇ ਕਿੰਨੂ ਹੈ ਜਿਹੜਾ ਉਹ ਕਿੱਦਾਂ ਦਾ ਆ ਰਿਹਾ। ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੀ ਜਾਇਓ ਜਿਹੜੇ ਜਿਹੜੇ ਵੀਰ ਜੁੜਦੇ ਜਾਣ, ਤੇ ਜਿਹੜੇ ਵੀਰ ਨਵੇਂ ਆ ਆਪਣੇ ਚੈਨਲ ਤੇ ਫੇਸਬੁੱਕ ਤੇ, ਉਹ ਪੇਜ ਨੂੰ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਡੇ ਤੱਕ ਜਿਹੜੀ ਅਪਡੇਟ ਹੈ ਉਹ ਪਹੁੰਚਦੀ ਰਹੇ। ਤਾਂ ਤੁਹਾਨੂੰ ਦੱਸ ਦਈਏ ਕਿ ਅਬੋਹਰ ਮੰਡੀ ਦੇ ਵਿੱਚ ਕਿੰਨੂ ਦੇ ਭਾਅ ਵਿੱਚ ਲਗਾਤਾਰ ਤੇਜ਼ੀ ਵੇਖਣ ਨੂੰ ਮਿਲ ਰਹੀ ਹੈ ਤੇ ਦਸ ਦਸੰਬਰ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਦੀ ਆਪਾਂ ਗੱਲ ਕਰ ਲਈਏ ਤਾਂ ਇੱਥੇ ਰੰਗੀਨ ਕਿੰਨੂ ਦਾ ਟੌਪ ਰੇਟ ਆ ਜਿਹੜਾ ਉਹ ਤੀਹ ਰੁਪਏ ਹੋ ਗਿਆ। ਤੀਹ ਰੁਪਏ ਕਿਲੋ ਕਿੰਨੂ ਆ ਜਿਹੜਾ ਉਹ ਅਬੋਹਰ ਮੰਡੀ ਦੇ ਵਿੱਚ ਵਿਕਿਆ। ਹਰੇ ਕਿੰਨੂ ਦਾ ਟੌਪ ਰੇਟ ਆ ਜਿਹੜਾ ਉਹ ਚੌਦਾਂ ਤੋਂ ਸਤਾਰਾਂ ਰੁਪਏ ਪ੍ਰਤੀ ਕਿਲੋ ਵਿਕਿਆ। ਡੇਜ਼ੀ ਦਾ ਰੇਟ ਆ ਜਿਹੜਾ ਉਹ ਪੰਤਾਲੀ ਤੋਂ ਪੰਜਾਹ ਰੁਪਏ ਕਿਲੋ ਤੇ ਮਾਲਟੇ ਦਾ ਜਿਹੜਾ ਟੌਪ ਰੇਟ ਹੈ ਉਹ ਤੀਹ ਰੁਪਏ ਤੋਂ ਲੈ ਕੇ ਛੱਤੀ ਰੁਪਏ ਕਿਲੋ ਤੱਕ ਮੰਡੀ ਦੇ ਵਿੱਚ ਵਿਕਿਆ। ਇਸੇ ਤਰ੍ਹਾਂ ਜੇਕਰ ਆਪਾਂ ਕਿਸਾਨ ਵੀਰੋ ਅਮਰੂਦ ਦੀ ਗੱਲ ਕਰ ਲਈਏ ਤਾਂ ਅਮਰੂਦ ਦਾ ਭਾਅ ਪੰਦਰਾਂ ਤੋਂ ਵੀਹ ਰੁਪਏ ਕਿਲੋ ਮੰਡੀ ਦੇ ਵਿੱਚ ਦਰਜ ਕੀਤਾ ਗਿਆ। ਇਹ ਅਬੋਹਰ ਮੰਡੀ ਦੇ ਕਿੰਨੂ, ਮਾਲਟੇ ਦੇ ਤੇ ਅਮਰੂਦਾਂ ਦੇ ਭਾਅ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚਾਉਣ ਲਈ ਸਾਡੀ ਮਦਦ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਵੱਧ ਤੋਂ ਵੱਧ ਕਮੈਂਟ ਕਰਕੇ ਕਰ ਸਕਦੇ ਹੋ ਤੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ। ਤਾਂ ਫਿਰ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲਾਂ ਕਿ ਪਿਛਲੇ ਕਾਫੀ ਦਿਨਾਂ ਤੋਂ ਜਿਹੜਾ ਮੰਡੀ ਦੇ ਵਿੱਚ ਕਿੰਨੂ ਦੇ ਭਾਅ 'ਚ ਤੇਜ਼ੀ ਹੈ ਉਹ ਵੇਖਣ ਨੂੰ ਮਿਲ ਰਹੀ ਹੈ। ਤੀਹ ਰੁਪਏ ਕਿਲੋ ਕਿੰਨੂ ਹੈ ਜਿਹੜਾ ਉਹ ਮੰਡੀ ਦੇ ਵਿੱਚ ਦਸ ਦਸੰਬਰ ਦਿਨ ਮੰਗਲਵਾਰ ਨੂੰ ਵਿਕਿਆ। ਤਾਂ ਅੱਜ ਜਿਹੜਾ ਦਸ ਦਸੰਬਰ ਨੂੰ ਭਾਅ ਜਿਹੜਾ ਉਹ ਤੀਹ ਰੁਪਏ ਉੱਚਾ ਭਾਅ ਹਰੇ ਰੰਗੀਨ ਕਿੰਨੂ ਦਾ ਰਿਹਾ। ਹਰਾ ਕਿੰਨੂ ਹੈ ਜਿਹੜਾ ਉਹ ਚੌਦਾਂ ਤੋਂ ਚੌਦਾਂ ਤੋਂ ਸਤਾਰਾਂ ਰੁਪਏ ਮੰਡੀ ਦੇ ਵਿੱਚ ਵਿਕਿਆ। ਤਾਂ ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ।